ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਤੇ ਅੱਜ ਜਿੱਦਾਂ ਤੁਹਾਨੂੰ ਪਤਾ, ਪਿਛਲੇ ਹਫ਼ਤੇ ਵਿਆਹ ਸਾਡਾ ਲੰਘ ਕੇ ਗਿਆ, ਭੂਆ ਸਾਡੀ ਦੇ ਬੇਟੇ ਦਾ ਵਿਆਹ ਸੀਗਾ, ਸਾਰੇ ਆਪਾਂ ਇੰਜੋਏ ਕੀਤਾ ਸੀਗਾ। ਬਰਾਤ ਜਿਹੜੀ ਸੀਗੀ ਉਹ ਮੈਂ ਇਕੱਲਾ ਗਿਆ ਹਾਂ ਉਦੋਂ, ਰਜਵਿੰਦਰ ਹੋਣੀ ਨਹੀਂ ਗਏ, ਉਹਨਾਂ ਜਰਮਨ ਜਾਣਾ ਸੀ, ਹੁਣ ਉਹ ਵੀ ਪਹੁੰਚ ਗਏ ਆ। ਉਹਨਾਂ ਦੀਆਂ ਵੀਡੀਓ ਵੀ ਤੁਹਾਨੂੰ ਮੈਂ ਉੱਥੋਂ ਸ਼ੇਅਰ ਕਰੂੰਗਾ, ਉਹਨਾਂ ਨੇ ਵਲੌਗ ਜਿਹੜਾ ਭੇਜਿਆ ਮੈਨੂੰ, ਮੈਂ ਉਹ ਵੀ ਨਾਲ ਐਡ ਕਰ ਦੂੰਗਾ। ਤੇ ਹੁਣ ਅੱਜ ਚੱਲੇ ਆ ਮੈਂ ਤੇ ਬਾਪੂ ਜੀ ਹੋਣੀ ਭੂਆ ਜੀ ਹੋਣਾਂ ਕੋਲ। ਕੀ ਕਹਿੰਦੇ ਹੁੰਦੇ, ਵਿਆਹ ਤੋਂ ਬਾਅਦ ਇੱਕ ਜਿਹੜੀ ਰਸਮ ਰਹਿ ਜਾਂਦੀ ਆ, ਲੜਕੀ ਵਾਲਾ ਪਰਿਵਾਰ ਜਿਹੜਾ ਲੈਣ ਆਉਂਦਾ ਆ ਆਪਣੀ ਬੇਟੀ ਨੂੰ ਤੇ ਉਹਦੇ ਸਹੁਰੇ ਘਰ, ਯਾਨੀ ਕਿ ਭੂਆ ਜੀ ਹੋਣਾਂ ਕੋਲ ਉਹਨਾਂ ਦਾ ਫੈਮਿਲੀ ਆ ਰਹੀ ਆ। ਤੇ ਉਹ ਇੱਕ ਪ੍ਰੋਗਰਾਮ ਹੈ ਛੋਟਾ ਜਿਹਾ, ਇਨਵਾਈਟ ਕੀਤਾ ਸਾਰਿਆਂ ਨੂੰ, ਪਿੰਡੋਂ ਵੀ ਆਉਣ ਡਏ ਸਾਰੇ ਜਾਣੇ ਤੇ ਇੱਧਰੋਂ ਮੈਂ ਤੇ ਬਾਪੂ ਜੀ ਵੀ ਤਿਆਰ ਹੋ ਕੇ ਬੈਠੇ ਆ ਤੇ ਆਪਾਂ ਵੀ ਚੱਲੇ ਆ। ਪਹਿਲਾਂ ਤਾਂ ਮੇਰੀ ਸਲਾਹ ਨਹੀਂ ਸੀ, ਫਿਰ ਬਾਪੂ ਜੀ ਕਹਿੰਦੇ ਚੱਲਦੇ ਆ, ਚੱਲ ਫਿਰ ਤੁਰ ਆਉਂਦੇ ਆ, ਵੀ ਘਰ ਵੀ ਕੀ ਕਰਨਾ ਬਹਿ ਕੇ, ਅੱਜ ਐਤਵਾਰ ਹੈ, ਸਟਾਫ ਨਹੀਂ ਹੈਗਾ। ਤੇ ਚਲੋ ਤਿਆਰੀ ਆ, ਹੁਣ ਪਹੁੰਚਦੇ ਆ, ਫਿਰ ਉੱਥੇ ਮਿਲਦੇ ਆ ਜਾ ਕੇ। ਬਾਕੀ ਪਿੰਡੋਂ ਆਉਣ ਡਏ ਗੁਰਨਵਾਜ ਹੋਣੀ, ਉਹਨਾਂ ਨੂੰ ਵੀ ਨਾਲ ਲੈ ਕੇ ਤੇ ਫਿਰ ਆਪਾਂ ਪਹੁੰਚਦੇ ਆ ਉੱਥੇ। ਓ ਬੱਲੇ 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 ਬੱਲੇ, ਗੁਰਨਵਾਜ ਆ ਗਿਆ, ਗੁਰਨਵਾਜ ਆ ਗਿਆ। ਅੱਛਾ ਵੈਸੇ ਗੁਰਨਵਾਜ, ਸਤਿ ਸ਼੍ਰੀ ਅਕਾਲ। ਓ ਤੁਹਾਡੀ ਓਏ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਵਾਹਿਗੁਰੂ। ਮੰਮੀ, ਸਤਿ ਸ਼੍ਰੀ ਅਕਾਲ। ਕੀ ਹਾਲ, ਠੀਕ ਠਾਕ?
ਠੀਕ ਠਾਕ।
ਆਪਾਂ ਤੁਰ ਪਏ, ਹੁਣ ਚੱਲੇ ਵਾਂਢੇ ਚੁਗਾਵੇਂ। ਗੁਰਨਵਾਜ ਬਾਰ-ਬਾਰ ਦੀਦੀ ਦਾ ਪੁੱਛੀ ਜਾਂਦਾ, ਦੀਦੀ, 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 ਦੀਦੀ।
ਜਾਣਾ ਦੀਦੀ ਕੋਲ? ਸਵੇਰੇ ਉਹਨੂੰ ਆਖਣ ਦੇ ਡੈਡੀ ਨੂੰ, ਮੈਂ ਤਾਈ ਕੋਲ ਜਾਣਾ। ਡੈਡੀ ਕਹਿੰਦੇ ਤਾਈ ਬਾਹਰ ਆ ਨਾ, ਮੈਂ ਵੀ ਜਾਣਾ ਬਾਹਰ ਹੀ।
ਤਾਈ ਕੋਲ ਜਾਣਾ ਈ?
ਨਹੀਂ, ਨਹੀਂ ਆਇਆ।
ਡੈਡੀ ਕੀ ਆਂਦੇ?
ਪੌੜੀ ਬੂੰਦ ਕਿੱਦਾਂ ਪੀ ਕੇ ਆਇਆ, ਸੱਚ ਪਾਪਾ ਨੇ ਦੱਸਿਆ?
ਆਹੋ, ਡ੍ਰੌਪਸ ਪੀ ਆਏ।
ਪਾਪਾ ਹੋਈ ਆ
ਆਪਾਂ ਅੱਜ ਕਿੱਥੇ ਚੱਲੇ ਹੁਣ?
ਪਾਪਾ ਭੂਈ।
ਪਾਪਾ ਭੂਈ ਕੋਲ ਚੱਲੇ ਅੱਜ ਆਪਾਂ।
ਨਾ ਪਾ ਦੋ।
ਆ ਗੇਜੀ ਗਿਆ ਤੂੰ ਪਕੌੜੇ ਖਾਣ ਪਾਪਾ ਦੀ ਭੂਈ ਕੋਲ। ਪਾਪਾ ਦੀ ਭੂਈ ਦਾ ਫੋਨ ਆਇਆ ਸਵੇਰੇ, ਕਹਿੰਦੀ ਮੈਨੂੰ ਰਾਤ ਨੀਂਦ ਨਾ ਆਈ, ਕਹਿੰਦੀ ਮੈਨੂੰ ਚੇਤਾ ਆ ਗਿਆ ਰਾਤ ਵੀ ਮੇਰਾ ਵੱਡਾ ਮੁੰਡਾ ਤੇ ਰਹਿ ਗਿਆ।
ਅਰੇ ਵਹੁਟੀ ਚਲ ਗਈ, ਮੁੰਡਾ ਤਾਂ ਰਹਿ ਗਿਆ ਕਿਤੇ।
ਕਹਿੰਦੀ ਮੈਨੂੰ ਤਾਂ ਨੀਂਦ ਨਹੀਂ ਆਈ ਰਾਤ। ਹਾਂ, ਛਕ ਲਿਆ ਚਾਹ ਪਾਣੀ? ਚੰਗੇ ਵੱਟ ਕੱਢੇ ਭੂਆ ਹੋਣਾਂ ਫੇਰ ਅੱਜ। ਗੁਰੂਆ ਹਲਵਾਈ ਬੜਾ ਟੌਪ ਦਾ ਇਹਨਾਂ ਦਾ। ਹੈਂ? ਹਲਵਾਈ ਮਨਪ੍ਰੀਤ ਮੰਨਣਾ ਪਊ ਤੁਹਾਡਾ ਵਾ। ਸੱਚੀ ਬੜੇ ਨਜ਼ਾਰੇ ਬੰਦੇ ਨੇ, ਪਕੌੜੇ ਪਕੌੜੇ ਬੜੇ ਸਵਾਦ ਬਣਾਏ। ਹੁਣ ਰੋਟੀ ਦੀ ਵਾਰੀ ਆਉਂਦੀ ਹੁਣ। ਲਾਇਆ ਚਾਹ ਪਾਣੀ ਦਾ ਪ੍ਰੋਗਰਾਮ ਇੱਥੇ। ਓ ਗ੍ਰਹਿਮਤ ਹਲ ਵੇ। ਗ੍ਰਹਿਮਤ ਪਤਾ ਨਹੀਂ ਕੀ ਖੇਡਣ ਡਿਆ ਅੱਜ। ਅੱਛਾ। ਹਾਂ ਵੀ ਮੁੰਡਿਆ, ਕਿੱਦਾਂ ਫਿਰ?
ਵਧੀਆ, ਤੁਸੀਂ ਸੁਣਾਓ?
ਠੀਕ ਠਾਕ?
ਠੀਕ ਠਾਕ।
ਛਕ ਲਿਆ ਚਾਹ ਪਾਣੀ?
ਛਕ ਲਿਆ, ਤੁਸੀਂ ਦੱਸੋ ਛਕਿਆ?
ਅਸੀਂ ਛਕ ਲਿਆ। ਮੁੰਡੇ ਨੂੰ ਪੁੱਛੋ ਵਿਆਹ ਵਾਲੇ ਨੂੰ।
ਆ ਵੱਡਿਆ।
ਤੈਨੂੰ ਪਲੇਟ ਨਹੀਂ ਲੱਭੀ?
ਦੂਜੀ ਵਾਰੀ ਹੈ ਨਾ? ਹਾਂ? ਦੂਜੀ ਵਾਰੀ ਹੈ।
ਨਾਲੇ ਤੇ ਖਾਣਾ ਮਜ਼ਾ ਆਉਂਦਾ ਗਰਮ ਗਰਮ।
ਗਰਮ ਗਰਮ। ਤਗੜੇ ਜੇ ਭਰਾ ਤੁਸੀਂ, ਨੈਪਕਿਨ ਤੇ ਖਾਈ ਜਾਂਦੇ।
ਮੈਂ ਪਨੀਰ ਘਰ ਦਾ ਪਾਇਆ, ਮੈਂ ਖਰਾਬ ਕਰਨਾ, ਖਾ ਖੂ ਲਈਏ।
ਅੱਗੇ ਮੈਨੂੰ ਤਾਂ ਕਹਿੰਦਾ ਗੋਰੇ ਨੂੰ, ਕਹਿੰਦਾ ਖਾ ਲਓ ਖਾ ਲਓ ਪਨੀਰ ਵਾਲੇ ਪਕੌੜੇ ਜੇ ਇਹ। ਮੈਂ ਹੀ ਖਾ ਲਏ ਆ। ਕਹਿੰਦਾ ਘਰ ਦਾ ਜੇ ਪਨੀਰ ਇਹ। ਤੇ ਮੈਂ ਘਰ ਦਾ ਮਾਮੇ ਸਬਜ਼ੀ 'ਚ ਨਹੀਂ ਪਾਉਣਾ।
ਮਸਾ ਪਿਆ।
ਰੋਟੀ ਵੀ ਖਾਣੀ ਹੈ, ਸਬਜ਼ੀ 'ਚ ਨਹੀਂ ਪਾਉਣਾ।
ਮੈਂ ਰੋਟੀ ਨਾ ਖਾਣੀ, ਪਨੀਰ ਨਾਲ ਰੱਜ ਦੇਣਾ।
ਆਹ ਬੱਲੇ ਕੰਜੂਸਾ, ਉਹਨੇ ਖਾ ਕੇ ਜਾਵਾਂਗੇ, ਆਏ ਆ। ਜਿੰਦਰਾ ਵਿਚੋਲਾ ਤੁਸੀਂ ਪੈਂ ਦਾ ਲਭਾਤਾ ਓਏ।
ਹਾਂ।
ਵਿਚੋਲਾ ਤੁਸੀਂ ਪੈਂ ਦਾ ਲਭਾਤਾ ਜੀ।
ਐਂਡ ਤੇ ਇਦਾਂ ਮਿਲੇ ਹੁੰਦੇ।
ਆਂਦਾ ਐਂਡ ਤੇ ਏਦਾਂ ਪੈਂਦੇ ਹੁੰਦੇ। ਲੈ ਆ ਵੇਖ ਲਾ ਮਾਸੀ।
ਇਹ ਘਰੇ ਤੂੰ ਆ ਲੈ ਤੇਰੀ ਲੋੜ ਹੀ।
ਉਹ ਮੈਂ ਕਹਿੰਦਾ ਵੇਖ ਲੈ ਜਾਣਾ।
ਆਹੋ, ਲੈ ਜਾਣਾ ਹੀ ਕਿ ਨਹੀਂ?
ਨਹੀਂ ਲੈ ਆਵਾਂ ਯਾਰ, ਆ ਪਤਾ ਮੈਨੂੰ।
ਅੱਗੇ ਜਾ ਆਇਆ ਕਹਿ ਮੈਂ।
ਮੈਂ ਆਇਆ।
ਨਹੀਂ ਤੇ ਇਹਨਾਂ ਪਹਿਲਾਂ ਫੋਨ ਕਰ ਦੇਣਾ ਵੀ ਜਿੰਦਰ ਵਿਚੋਲਾ।
ਵਿਚੋਲਾ ਨਾ ਆਇਆ ਉਹਨਾਂ ਚਿਰ ਦੀ ਕਿ ਨਹੀਂ। ਤੁਹਾਨੂੰ ਮੈਂ ਕਿਹਾ ਚਾਹ ਪੀ ਲਓ, ਤੁਸੀਂ ਨਹੀਂ ਮੰਨੀ।
ਪੱਠਿਆਂ ਵਾਲੀ ਗੱਡੀ ਆ ਗਈ ਯਾਰ, ਤਾਂ ਆਉਣਾ ਪਿਆ।
ਆ ਤਾਂ ਆ ਜਾਓ, ਹੁਣੀ ਆ ਜਾਓ ਫਿਰ।
ਇਹ ਤੁਹਾਡੇ ਕੋਲ ਚਾਹ ਵੀ ਨਹੀਂ।
ਚਰਨ ਸਾਡੇ ਮੰਗਦਾ ਮੰਗਦਾ ਤੁਹਾਡਾ।
ਵਧੀਆ ਬਣਾ ਲੈ ਚਾਹ ਵੀ।
ਮੈਂ ਵੱਟ ਕੱਢ ਦੇਣਾ ਚਾਹ, ਚਾਹ ਤਾਂ ਮੈਂ ਸਿੱਖੀ ਦੁਬਈ ਤੋਂ।
ਸਿੱਖਣੀ ਆ ਉਹਨੇ ਆਲੂ ਵਾਲੇ ਪਰੌਂਠੇ ਲਾਇਆ ਕਰਨੇ ਹੋਰ।
ਦੁਬਈ। ਜੇ ਬਾਹਰ ਤਾਂ ਆਪੇ ਕੰਮ ਕਰਦੇ ਨੇ ਉੱਥੇ।
ਦੁਬਈ ਦੀ ਸਿੱਖੀ ਚਾਹ ਤੇ ਮੈਂ ਕੱਢ ਦੇਣਾ ਵੱਟ ਕੇ ਤੇ ਆਓ ਤੁਸੀਂ।
ਮੈਂ
ਗੁਰਨਵਾਜ ਆ ਜਾ।
ਉਹਨਾਂ ਨੇ ਜਿੰਦਰ ਦੀ ਕਹੀ ਨਹੀਂ ਚਾਹ ਪੀ ਕੇ
ਮੂਲੀ ਵਾਲੇ, ਆਲੂ ਵਾਲੇ,
ਆਹੋ ਗੁਰਨਵਾਜ ਆ, ਚਾਹ ਪੀ ਕੇ ਆ ਜਾ। ਚਾਹ ਪੀਏ? ਨਹੀਂ ਕਹਿੰਦਾ ਮੈਂ ਨਹੀਂ ਪੀਣੀ, ਆ ਜਾ। ਮੈਂ ਬਣਾ ਕੇ ਦਊਂਗਾ।
ਡਿੱਕਣ ਦੇ।
ਮੈਂ ਬਣਾ ਕੇ ਦਊਂਗਾ ਤੈਨੂੰ ਬੜੀ ਟੇਸਟੀ। ਹੈਂ, ਆ ਜਾਓ, ਸੱਚੀ ਚਾਹ ਪੀਨੇ ਆ, ਆ ਜਾਓ। ਭਾਬੀ ਨੇ ਆ ਜਾਣਾ ਹੁਣੇ।
ਤੁਸੀਂ ਬਹੁਤ ਪੀਓ।
ਅਸੀਂ ਤਾਂ ਲੱਗੇ ਹੀ ਆ ਪੀਣ।
Bye.
Bye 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 Gurnoor, bye.
ਉਹਨਾਂ ਬਹਿ ਤੇਰੇ ਡਿੱਪਿੰਗ ਆਈ।
ਤੇ ਬਹੁਤ ਸਾਰੇ ਭੈਣਾਂ ਦੇ ਮੈਸੇਜ ਸੀਗੇ ਕਿ ਜਿਹਦੇ ਵਿੱਚ ਮੈਨੂੰ ਫੋਨ ਵੀ ਆਉਣ ਡਿਆ ਸੀ, ਕੁਝ ਮੈਸੇਜ ਸੀਗੇ ਜਿਹਦੇ ਵਿੱਚ ਇਹ ਸੀਗਾ ਕਿ ਤੁਸੀਂ ਨਾ ਉਹਨਾਂ ਦੇ ਪਹੁੰਚਣ ਦਾ ਵਲੌਗ ਨਹੀਂ ਸਾਨੂੰ ਅਪਲੋਡ ਕੀਤਾ। ਤੇ ਉਹ ਥੋੜੇ ਬਿਜੀ ਸੀ, ਉਹ ਵੀ ਉਹਨਾਂ ਨੇ ਕੱਲ ਸੈਂਡ ਕਰਤਾ ਮੈਨੂੰ ਤੇ ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਆ।
Welcome. ਮੈਨੂੰ ਮਿਲੋ। Welcome, thank you. Welcome, welcome to Germany.
ਤੇਰੀ ਜਿੱਡੀ ਹੋ ਗਈ।
ਕਿੰਨਾ ਖੁਸ਼ ਸੀ। ਹਾਏ ਹਾਏ ਹਾਏ।
ਆ ਬੋਲ।
ਕਿੱਦਾਂ, ਵਧੀਆ ਰਿਹਾ ਸਫ਼ਰ ਤੁਹਾਡਾ?
ਬੜਾ ਵਧੀਆ ਰਿਹਾ ਸਫ਼ਰ।
ਅੱਛਾ।
ਇੱਥੇ ਪਰ ਬੜਾ ਟਾਈਮ ਲੱਗਾ ਇਮੀਗ੍ਰੇਸ਼ਨ ਤੇ।
ਉੱਥੇ ਫਿਰ ਭੀੜ ਜ਼ਿਆਦਾ ਸੀ ਨਾ।
ਦੋ ਹੀ ਬਸ ਖੁੱਲੇ ਨਾ ਉਹ ਜਿਹੜੇ।
ਅੱਜ ਤਾਂ ਵੈਸੇ ਵੀਕਐਂਡ ਵੀ ਨਹੀਂ ਹਨਾ।
ਪਤਾ ਨਹੀਂ ਕਿਉਂ।
ਹੋਰ ਸੁਣਾਓ ਤੁਸੀਂ ਠੀਕ ਠਾਕ?
ਬਸ ਵਧੀਆ, ਬਿਲਕੁਲ ਠੀਕ ਠਾਕ।
ਹੁਣ ਅਸੀਂ ਆ ਗਏ ਤੁਹਾਡੇ ਕੋਲ। ਹੁਣ ਤਿੰਨ ਭੈਣਾਂ ਹੋ ਗਈਆਂ ਇਕੱਠੀਆਂ।
ਚੌਥੀ ਵੀ ਆ ਜਾਊਗੀ।
ਹੁਣ ਅਸੀਂ ਏਅਰਪੋਰਟ ਤੋਂ ਜਾ ਰਹੇ ਬਾਹਰ ਤੇ।
ਆ ਜਾ ਇੱਥੇ ਅਵਲ, ਆ ਜਾ।
ਚਲੋ ਜੀ, ਕਾਹਤੇ ਆਏ ਜੋ ਲੈਣ?
ਅਵਲ ਇੱਥੇ ਲਾਈਟਾਂ ਵੀ ਜਗਦੀਆਂ ਈ।
ਤੁਰ ਕੇ ਲੈਣ ਆਏ ਜੋ ਉਹਨੂੰ?
ਤੁਰ ਕੇ ਲੈਣ ਆਏ ਤੁਹਾਨੂੰ।
ਆਹ ਕਿੱਡਾ ਖੁਸ਼ ਸੀ ਅਵਲ।
ਭੰਗੜੇ ਪਾਉਂਦੇ ਨਾ।
ਹਾਂ, ਕਹਿੰਦਾ ਕਿੱਧਰ? ਇੱਧਰ ਆਈ ਭੈਣ ਸਾਨੂੰ ਲੈਣ ਵਾਸਤੇ। ਰੱਖੋ ਸਮਾਨ ਫਿਰ।
ਆ ਫੜਿਓ।
ਲਿਆਓ ਜੀ। ਚਲੋ ਜੀ, ਹੁਣ ਚੱਲੇ ਆਪਾਂ ਘਰ ਨੂੰ। ਕਿੱਦਾਂ ਫਿਰ ਆਨੰਦ, ਆਇਆ ਮਜ਼ਾ?
ਹਾਂਜੀ, ਮਜ਼ਾ।
ਤੁਹਾਨੂੰ ਵਿਖਾਉਂਦੇ ਹਾਂ ਹੁਣ ਜਰਮਨ ਦੀਆਂ ਸੜਕਾਂ।
ਸਾਰਾ ਸਮਾਨ ਰੱਖ ਲਿਆ ਜੀ? ਹੈ?
ਹਾਂਜੀ, ਹਾਂ, ਰੱਖ ਲਿਆ, ਰੱਖ ਲਿਆ।
ਹਾਂ, ਸਾਰਾ ਸਮਾਨ ਰੱਖ ਲਿਆ। ਅਵਲ, ਤੇਰੀ ਕੋਈ ਚੀਜ਼ ਤਾਂ ਨਹੀਂ ਰਹਿ ਗਈ?
ਅਸੀਂ ਪਹੁੰਚ ਗਏ ਹੁਣ ਜਰਮਨ ਤੇ ਹੁਣ ਤੁਹਾਨੂੰ ਵਿਖਾਵਾਂਗੇ ਜਰਮਨ ਸ਼ਹਿਰ ਦੀਆਂ ਸੈਰਾਂ। ਨਹੀਂ ਆਉਂਦੇ।
ਮੈਂ
ਚੜਾਤੀਆਂ ਹੀ ਚੜਾਈਆਂ।
ਹਾਂਜੀ,
ਤੁਹਾਡੇ ਬੱਦਲ ਹੋਇਆ, ਆਪਾਂ ਉੱਥੇ ਬੱਦਲ ਛੱਡ ਕੇ ਆਏ ਹਾਂ।
ਤੈਨੂੰ ਪੁੱਛਣ ਦੇ, ਕਹਿੰਦੇ ਪਹੁੰਚ ਗਏ ਵੀਰ ਕੋਲ?
ਹਾਂਜੀ ਹਾਂਜੀ।
ਵੀਰ ਤਾਂ ਖੁਸ਼ ਹੀ ਬੜਾ ਆ, ਭੰਗੜਾ ਪਾਉਂਦਾ ਫਿਰ, ਕਦੀ ਆਣ ਤੇ ਕਦੀ ਆਣ।
ਆਲੇ ਦੁਆਲੇ ਵੇਖ ਕੇ ਹੱਸੀ ਜਾਂਦੇ ਆ।
ਡੈਡੀ, ਡੈਡੀ ਮੇਰੀ ਗੱਲ ਨਹੀਂ ਸੁਣਦੇ, ਇਹਨੂੰ ਪਤਾ ਨਹੀਂ ਕੀ ਆਇਆ, ਮੱਥਾ ਹੀ ਟੇਕੀ ਜਾਂਦਾ, ਹੱਥ ਜੋੜ ਕੇ ਤੇ ਥੱਲੇ ਮੱਥਾ ਟੇਕੀ ਜਾਂਦਾ।
ਉਹ ਕੌਣ ਨੂੰ ਇੱਕ ਬਾਬੇ ਆਏ।
ਕਹਿੰਦਾ ਸ਼ੁਕਰ ਹੈ, ਸ਼ੁਕਰ ਹੈ, ਕਹਿੰਦਾ ਮੇਰੀ ਮਾਸੀ ਆਈ।
ਇੰਨਾ ਇੰਨਾ ਇੰਨੀ ਗੱਲ ਫਿਰ ਹੈਗੀ, ਫਿਰ ਮਿੱਟੀ ਨਾਲ ਜੁੜਿਆ ਕਿ ਜਿਹੜੇ ਉੱਥੋਂ ਆਏ ਉਹਨਾਂ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ।
ਸਹੀ ਗੱਲ ਆ। ਇੱਧਰ ਵਾਲਾ ਨੂੰ ਨਹੀਂ ਬੁਲਾਉਂਦਾ, ਮੱਥਾ ਨਹੀਂ ਨਾ ਟੇਕਦਾ ਤੁਹਾਨੂੰ।
ਨਾ ਸਾਡੇ ਗੱਲ ਭਾਵੇਂ ਪੈ ਜਾ ਮੱਥਾ।
ਇੱਧਰ welcome ਹੋ ਰਿਹਾ ਸਾਡਾ। ਅਵਲ, ਆਜੋ ਆਜੋ ਆਜੋ
ਤੈਨੂੰ ਮੈਂ ਤੇਲ ਚਵਾਣਾ ਚੰਗੀ ਤਰ੍ਹਾਂ।
ਆਲੋ।
ਆ ਤੁਹਾਡਾ ਰੂਮ ਸੈੱਟ ਕੀਤਾ।
ਉਹ ਨਾ ਤੇਰਾ ਰੂਮ।
ਸੌਂ ਜੀ ਆਨੰਦ। ਵਾਓ, ਬਹੁਤ ਸੋਹਣਾ, thank you. ਇੱਧਰ ਅਲਮਾਰੀ ਵੀ ਆਪਣੀ। ਉਹ ਹੁੰਦੇ ਹਨ ਤਾਂ ਕੱਪੜੇ ਵੇਖਦਾ ਵੀ ਕੱਪੜੇ ਹੀ ਰਹਿ ਗਿਆ।
ਨਹੀਂ, ਇਹ ਤੇਰੇ ਲਈ ਲਾਈਆਂ ਜੈਕਟਾਂ ਸਾਰੀਆਂ ਕੱਢ ਕੇ ਮੈਂ ਪਾ ਲਈ।
ਇੰਨੀਆਂ ਬੈਗ ਆ ਹੈਗਾ ਦੀਦੀ ਦਾ ਰੂਮ, ਬੈੱਡ ਰੂਮ। ਇਹ ਹੈਗਾ ਸਾਡਾ ਰੂਮ, ਸਾਡਾ ਹੀ ਹੈ ਨਾ?
ਤੁਹਾਡਾ ਹੀ ਹੈ, ਤੁਹਾਡਾ ਸੈੱਟ ਕਰਾਇਆ ਸਭ।
ਬਹੁਤ ਸੋਹਣਾ, thank you. ਆਨੰਦ ਆਉਂਦੇ ਹੀ ਘਰ ਵੇਖਣ ਦੀ। ਸੋਹਣਾ ਘਰ।
ਸਮਝ ਨਹੀਂ ਲੱਗਣ ਦੀ ਕੁੱਖ।
ਕੁੱਖ ਨਹੀਂ, ਆਪੇ ਲੱਗ ਜਾਣੀ ਸਮਝ। ਕਹਿੰਦੀ ਸਮਝ ਨਹੀਂ ਲੱਗਣ ਦੀ।
ਐਂਡਰੂ ਕੈਸਾ ਨਹੀਂ ਹੋਏ ਹਾਂ।
ਐਡਵਾਂਸ ਦਾ। ਆ ਕਿਚਨ।
ਆਇਓ, ਅੱਛਾ, ਤਿਆਰ ਹੋ ਕੇ ਵੇਖਿਆ ਕਰਾਂਗੇ ਵਰਿੰਦਰ।
One.
Wow, ਸਤਿ ਸ਼੍ਰੀ ਅਕਾਲ। ਸਤਨਾਮ ਵਾਹਿਗੁਰੂ। ਆਨੰਦ ਚੜ ਕੇ ਬਹਿ ਗਿਆ ਸੋਫਿਆਂ ਤੇ।
ਸਭ ਤੋਂ ਘੈਂਟ ਸੋਫੇ ਲੱਗੇ।
ਸਭ ਤੋਂ ਘੈਂਟ ਸੋਫੇ ਲੱਗੇ ਕਹਿੰਦੇ।
ਤੇ ਸਾਡਾ ਰੂਮ ਤੇ ਮਾਨਵੀ ਦਾ ਰੂਮ, ਮਾਸੀ ਦਾ ਰੂਮ।
ਬਹੁਤ ਸੋਹਣਾ ਘਰ ਭੈਣ ਤੁਹਾਡਾ। ਹੈਲੋ ਅਵਲ।
ਵਧੀਆ।
ਥੱਕ ਗਿਆ ਆਨੰਦ? ਨਹੀਂ ਥੱਕਿਆ? ਮੈਂ ਥੱਕ ਗਈ।
ਮਾਸੀ।
ਅਵਲ ਤਾਂ ਭੱਜਾ ਹੀ ਜਾਂਦਾ ਏ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਜੀ।
ਕਹਿੰਦਾ ਇਹ ਸਾਰੇ ਮਿਲਣ ਦੇ, ਮੈਂ ਮਿਲ ਹੀ ਲਵਾਂ।
ਚੱਲ ਤੂੰ ਵੀ ਆ।
ਮੱਥਾ ਟੇਕਣ ਲੱਗਾ ਜਾਂਦਾ। ਹੋਰ ਸੁਣਾਓ, ਠੀਕ ਠਾਕ ਜੋ?
ਹਾਂ, ਤੁਸੀਂ ਠੀਕ ਜੇ?
ਆਈ ਵੇਲਾ ਤੁਹਾਡੇ ਮਗਰੇ ਆ ਗਏ।
ਵਧੀਆ ਗੱਲ ਹੈ।
ਜੀ ਨੀ ਲੱਗਾ, ਮਗਰ ਭੱਜ ਆਏ।
ਆਨੰਦ ਤੇ ਹੋ ਗਈ ਹੁੰਦੇ ਪੀਜ਼ਿਆਂ ਵੱਲ।
ਪਾਣੀ ਕਰ।
ਆਨੰਦ
ਮਾਸੀ ਨੇ ਆਪ ਬਣਾਇਆ ਆਪਣੇ ਹੱਥਾਂ ਨਾਲ।
ਆਪਣੇ ਹੱਥਾਂ ਨਾਲ। ਅਸੀਂ ਪਹੁੰਚ ਗਏ ਕੁਲਵਿੰਦਰ ਭਾਜੀ ਦੇ ਰੈਸਟੋਰੈਂਟ ਦੇ ਵਿੱਚ, ਕਿਉਂਕਿ ਭਾਜੀ ਫਿਰ ਕੰਮ ਕਰਕੇ ਬਿਜੀ ਤੇ ਮਿਲਣ ਆਏ। ਕਿੱਥੇ ਲੋਕ ਉਹ
ਆਂਦਾ ਇੱਧਰ ਜਾਣਾ, ਉੱਧਰ ਨਹੀਂ।
ਹੁੰਦੀ ਭੈਣ ਗੱਡੀ ਲਾਉਂਦੀ ਆ। ਕੀ ਹਾਲ ਜੇ?
ਓਏ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ।
ਕੀ ਹਾਲ ਹੈ? ਓਏ, ਕੀ ਹਾਲ ਪੁੱਤ? ਠੀਕ ਠਾਕ?
ਕਿੱਦਾਂ ਕਿੱਦਾਂ ਬਿਜੀ ਆ? ਇਹ ਭਾਜੀ ਦਾ ਹੈਗਾ ਰੈਸਟੋਰੈਂਟ। ਆਪਾਂ ਭਾਜੀ ਨੂੰ ਫਿਰ ਰੈਸਟੋਰੈਂਟ ਹੀ ਮਿਲਣ ਆ ਗਏ, ਕਿਉਂਕਿ ਮੈਂ ਕਿਹਾ ਭਾਜੀ ਦਾ ਟਾਈਮ ਲੇਟ ਲੱਗਣਾ ਤੇ ਆਪਾਂ ਇੱਥੇ ਮਿਲ ਜਾਂਦੇ ਇਹਨਾਂ ਨੂੰ। ਭਾਈ ਅਸੀਂ ਇੱਧਰ ਆਏ ਭਾਜੀ ਕੇ ਰੈਸਟੋਰੈਂਟ 'ਚ, ਭਾਜੀ ਥੋੜੇ ਬਿਜੀ ਨੇ, ਫਿਰ ਅਸੀਂ ਬਾਹਰ ਆ ਗਏ। ਇੱਧਰ ਨਾਲ ਹੀ ਰੈਸਟੋਰੈਂਟ ਤੇ ਨਾਲ ਹੀ ਇੱਥੇ ਹੈਗਾ ਵਾ ਪਲੇ, ਯਾਨੀ ਕਿ ਜਿੱਦਾਂ ਫੁੱਟਬਾਲ ਵਗੈਰਾ ਖੇਡਣ ਵਾਸਤੇ ਗਰਾਊਂਡ ਹੈਗੀ ਆ। ਇਹ ਸਾਰਾ ਭਾਜੀ ਦੀ ਰੈਸਟੋਰੈਂਟ ਦਾ ਜਗ੍ਹਾ ਹੈਗਾ ਜੀ। ਅੰਦਰ ਬਿਜੀ ਆ ਜੇ। ਫਿਰ ਅਸੀਂ ਇੱਧਰ ਆ ਗਏ।
Und danach habe ich so genommen und
ਅਵਲ ਕਿੰਨਾ ਖੇਡਣ ਦਿਆ ਈ।
Hat er heute nicht gemacht, gell? Er hat bei dir gesehen. Hat er gemacht?
ਅਵਲ ਹੂੰ ਮੈਂ ਪੁੱਤੂ ਆ, ਮੈਂ ਪੁੱਤੂ ਆ। ਹਾਂ, ਕਿੱਦਾਂ ਰਿਹਾ ਸਭ?
ਠੀਕ ਆ ਪੁੱਤ। ਹਾਂਜੀ, ਹਾਂ, ਸੱਚੀ ਠੀਕ ਠਾਕ। ਹਾਂਜੀ, ਠੀਕ ਠਾਕ, ਸਾਰੇ ਵਧੀਆ।
ਭਾਜੀ ਪੇਪਰ ਦੇਣ ਲੱਗੇ ਜਾਂਦੇ, ਬੋਰਡ ਲੈ ਆਏ।
ਉਹ ਚਿਕਨ ਦੀ ਵੀ ਹੈਗੀ ਆ, ਉਹ ਤੈਨੂੰ ਬਾਅਦ ਚ ਪਾਉਂਗਾ। ਤੇ ਹੋਰ ਸਾਡੇ ਕੋਲ ਹੈਗੀਆਂ ਸਾਰੀਆਂ ਸਬਜ਼ੀਆਂ, ਪਨੀਰ, ਸਾਰੇ ਮਿਲ
ਭਾਜੀ ਆਪਣੇ ਰੈਸਟੋਰੈਂਟ ਬਾਰੇ ਦੱਸਣ ਦੇ, ਸਾਡੇ ਕੋਲ ਆਹ ਵੀ ਹੈਗਾ, ਆਹ ਵੀ ਹੈਗਾ, ਤੁਸੀਂ ਖਾਣਾ ਜੀ ਦੱਸੋ।
ਚਿਕਨ ਵੀ ਸਾਰੇ ਮਿਲ ਜਾਣਗੇ ਜਿਹੜੇ ਕਹੋਗੇ।
ਕੀ ਖਾਣਾ ਨਾ ਦੱਸ ਦੇ।
ਕੀ ਖਾਣਾ ਬੇਟਾ?
ਹਾਂ ਰਜਿੰਦਰ, ਠੀਕ ਠਾਕ ਬਹੁਤ।
ਹੈਂ? ਪਨੀਰ ਕਰਨਾ ਕਿਹੜਾ?
ਹਾਂ।
ਸਾਰੇ ਹੈਗਾ, ਸਾਗ ਵਾਲਾ ਪਨੀਰ ਹੈਗਾ, ਫਿਰ ਮਟਰ ਪਨੀਰ ਹੈਗਾ, ਫਿਰ ਸ਼ਾਹੀ ਪਨੀਰ ਹੈਗਾ,
ਠੀਕ ਆ, ਬਾਅਦ ਚ
ਸਾਗ ਕਹਿੰਦਾ।
ਫਿਰ
ਠੀਕ ਆ, ਮੈਂ ਕਹਿ ਦਿੰਦੀ ਸਾਰਿਆਂ ਨੂੰ। ਕੜਾਈ ਪਨੀਰ ਹੈਗਾ, ਸ਼ਾਹੀ ਪਨੀਰ ਵੀ ਹੈਗਾ।
ਕੜਾਹੀ ਪਨੀਰ ਹੈਗਾ, ਫਿਰ।
ਇੱਧਰ ਆ ਗਿਆ ਖਾਣਾ ਤੇ ਹੁਣ ਖਾਣਾ ਤਿਆਰ ਹੋ ਗਿਆ, ਖਾਣਾ ਸ਼ੁਰੂ ਕਰਨ ਲੱਗੇ ਆਪਾਂ। ਤੁਹਾਨੂੰ ਨੀ ਮਿਲਿਆ ਭੈਣ ਜੀ? ਇੱਧਰ ਹੋ ਗਿਆ ਸ਼ੁਰੂ ਡਿਨਰ। ਡਿਨਰ ਕਰਕੇ ਫਿਰ ਘਰ ਜਾਵਾਂਗੇ ਤੇ ਰੈਸਟ ਕਰਾਂਗੇ। ਆਨੰਦ ਬਹੁਤ ਜ਼ਿਆਦਾ ਟਾਇਰਡ ਹੋ ਗਈ ਆ ਤੇ ਹੁਣ ਰੈਸਟ ਕਰੂਗੀ ਘਰ ਜਾ ਕੇ। ਥੱਕ ਗਿਆ ਆਨੰਦ? ਫਿਰ ਅਸੀਂ ਘਰ ਜਾਵਾਂਗੇ ਰੋਟੀ ਖਾ ਕੇ। ਨਹੀਂ, ਤੁਸੀਂ ਵੀ ਰਹਿ ਜਾਓ ਅੱਜ ਕਿ ਕੰਮ ਤੇ ਜਾਣਾ ਸਵੇਰੇ? ਸਾਰੇ ਹੁਣ ਚੱਲੇ ਆਪੋ ਆਪਣੇ ਘਰਾਂ ਨੂੰ ਵਾਪਸੀ। ਖਾਣਾ ਅਸੀਂ ਖਾ ਲਿਆ। ਭਾਈ ਦੇ ਰੈਸਟੋਰੈਂਟ 'ਚ ਬਹੁਤ ਸਵਾਦ ਖਾਣਾ ਸੀ, ਰੈਸਟੋਰੈਂਟ ਬਹੁਤ ਸੋਹਣਾ।
ਹੁਣ ਮੇਰੇ ਵੱਲ ਆਉਣਾ।
ਤੁਹਾਡੇ ਵੱਲ ਚਲੋ ਹੁਣੇ ਚੱਲ ਜੀਏ।
ਤੁਸੀਂ ਵੀ ਆ ਜਾਓ।
ਹੈਂ, ਚਲੋ ਮਿਲਦੇ ਹੁਣ ਘਰ ਜਾ ਕੇ।
ਸੋਹਣਾ ਵਾ ਅਵਲ, ਸੋਹਣਾ ਸੋਹਣਾ। ਆਹਾ ਹਾ ਹਾ ਹਾ।
ਈਸ਼ਾ।